ਹਾਂਜੀ ਹਾਂਜੀ ਬਈ ਜਿਹੜਾ ਉਹ ਸ਼ਿਆਰਪੁਰ ਬੱਚੇ ਦੇ ਨਾਲ ਇਹਨਾਂ ਪਰਵਾਸੀਆਂ ਨੇ ਬਹੁਤ ਜ਼ਿਆਦਾ ਗੰਦੀ ਗਨੌਣੀ ਹਰਕਤ ਕੀਤੀ ਹੈ ਉਹ ਅੱਜ ਮੈਂ ਇਹਨੂੰ ਇਹਦੀ ਸਮਝ ਆ ਰਿਹਾ ਪੰਜਾਬ ਦੇ ਹਾਲਾਤਾਂ ਦਾ ਕਿ ਅੱਜ ਅਸੀਂ ਜੇ ਐਂਡ ਕੇ ਚਲੇ ਜਾਈਏ ਉੱਥੇ ਸਾਡਾ ਕੋਈ ਵੀ ਬੰਦਾ ਪਾਰੋ ਆ ਕੇ ਕੋਈ ਜ਼ਮੀਨ ਨਹੀਂ ਖਰੀਦ ਸਕਦਾ ਦਿਮਾਗਤ ਚਲੇ ਜਾਈਏ ਉੱਥੇ ਨਹੀਂ ਖਰੀਦ ਸਕਦਾ ਹਰਿਆਣਾ ਨਹੀਂ ਖਰੀਦ ਸਕਦਾ ਰਾਜੇਪਟ ਨਹੀਂ ਖਰੀਦ ਸਕਦਾ ਲੇਕਿਨ ਪੰਜਾਬ ਹੀ ਕਿਹੜਾ ਸੂਬਾ ਇਦੇ ਤੇ ਹਰ ਸੂਬਿਆਂ ਦਾ ਬੰਦਾ ਆ ਕੇ ਇੱਥੇ ਜਗਾ ਜਾਇਦਾਤ ਕੀਤੀ ਸਕਦਾ ਔਰ ਇੱਥੇ ਉਹ ਪਈਏ ਜਿਨ੍ਹਾਂ ਦਾ ਕੋਈ ਅਧਾਰ ਕਾਰਡ ਨਹੀਂ ਐਡਮਿਨਿਸਟ੍ਰੇਸ਼ਨ ਕੀ ਕਰ ਰਹੀ ਆ ਕਿ ਇਹ ਉਹ ਲੋਗ ਨੇ ਜਿਹੜੇ ਸੂਬਿਆਂ ਦੇ ਕ੍ਰਿਮਨਲ ਲੋਗ ਆ ਕੇ ਪੰਜਾਬ ਦੇ ਵਿੱਚ ਪੰਜਾਬ ਦੇ ਮਾਹੌਲ ਨੂੰ ਡਿਸਟਰਬ ਕਰਦੇ ਪਏ ਨੇ ਜਿਹੜੇ ਫਰੋਦੀਆ ਮੰਗਦੇ ਨੇ ਪਏ ਇਹਦੇ ਆ ਬੱਚਿਆਂ ਦਾ ਦੁਸ਼ਕਰਮ ਕਰਦੇ ਪਏ ਨੇ ਆ ਪਿਛਲੇ ਦੋ ਦਿਨ ਪਹਿਲੇ ਇੱਕ ਹੋਰ ਪਈਆ ਜਿਹੜਾ ਕਿ ਆਪਣਾ ਜਲੰਧਰ ਦੇ ਵਿੱਚ ਜਿਹੜਾ 22 ਦੇ ਨਾਲ ਉਹ ਤੋਂ ਦੀ ਮਦਰ ਨੇ ਵੇਖ ਲਿਆ ਤੇ ਬਚਾਅ ਹੋ ਗਿਆ ਆਦਰਵਾਇਜ਼ ਉਹ ਵੀ ਇੱਕ ਬਹੁਤ ਵੱਡਾ ਇੱਕ ਹੋ ਸੀਗਾ ਕਿ ਸਰਕਾਰ ਅਜੇ ਵੀ ਸੁੱਤੀ ਪਈ ਆ ਜੇ ਸਰਕਾਰ ਸੁੱਤੀ ਰਹੇਗੀ ਤੇ ਲੋਕ ਜਨਤਾ ਉੱਠ ਕੇ ਆਪ ਇਹਨਾਂ ਲੋਕਾਂ ਨੂੰ ਬੁਝਾਏਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸਭ ਨੂੰ ਜਿੱਤਾ ਪਤਾ ਹੈ ਕਿ ਹੁਸ਼ਿਆਰਪੁਰ ਦੇ ਵਿੱਚ 5 ਸਾਲ ਬੱਚੇ ਨੂੰ ਬਲਦਕਾਰ ਕਰਕੇ ਉਸ ਤੋਂ ਬਾਅਦ ਉਹਨੇ ਕਿ ਨੋਣੀ ਹਰਕਤ ਕੀਤੀ ਹੈ ਔਰ ਉਸੇ ਪੈਂਟ ਦੇ ਨਾਲ ਉਹਦਾ ਗਲਾ ਘੋਟ ਦਿੱਤਾ ਗਿਆ ਹੈ ਦੱਸੋ ਤੇ ਕਿੰਨੀ ਸ਼ਰਮਨਾਕ ਗੱਲ ਹੈਗੀ ਪੰਜਾਬੀਆ ਵਸੇ ਉਹ ਪੰਜਾਬੀ ਸਾਰੇ ਪੰਜਾਬੀਆ ਵਸੇ ਜੀਆ ਕੱਲ੍ਹ ਦੀ ਗੱਲ ਤੁਹਾਨੂੰ ਸੁਣਲਾਂ ਕੱਲ੍ਹ ਵਿੱਚ ਨੰਦਰ ਦੇ ਵਿੱਚ ਇੱਕ ਚੌਕਲੇਟ ਦੇ ਕੇ 4 ਸਾਲ ਦੀ ਬੇਟੀ ਨੂੰ ਕਿਟਨਾਪ ਕਰਕੇ ਲੈ ਕੇ ਗਏ ਆ ਠੀਕ ਹੈ ਜੀ ਚਲੋ ਪ੍ਰਮਾਤਮਾ ਦਾ ਉਹਦਾ ਅਸ਼ੀਰਵਾਦ ਹੈਗਾ ਸੀ ਉਹਦਾ ਬਚਾਅ ਹੋ ਗਿਆ ਇਹਦਾ ਮਤਲਬ ਇ ਆਮ ਛੋਟਾ ਬੱਚਾ ਗੁਰੂ ਘਰ ਵੀ ਨਹੀਂ ਜਾ ਸਕਦਾ ਮੱਥਾ ਟੇਕ ਕੇ ਮੱਥੇ ਕੀ ਹੋ ਗਿਆ ਪੰਜਾਬ ਨੂੰ ਕਿੱਧਰ ਲੈ ਕੇ ਜਾ ਰਹੇ ਹੋ ਸਾਰੇ ਜੂਪੀ ਬਿਹਾਰ ਦੇ ਵਿੱਚ ਜਿੰਨੇ ਗੈਕਸ ਰਹਿ ਗਏ ਜਿੰਨੇ ਕੋਟੇ ਪਈਏ ਹੈਗੇ ਸਾਰੇ ਪੰਜਾਬ ਦੇ ਪਠਾਨਕੋਟ ਦੇ ਵਿੱਚ ਆ ਗਏ ਆ ਇੱਕ ਤਾਂ ਰੂਹ ਹੈ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਇੱਕ ਰਿਕਵੈਸਟ ਕਰਨਾ ਚਾਹੁੰਦੇ ਆ ਕਿ ਜਿੱਦਾਂ ਜੀਐਨਕੇ ਵਿੱਚ ਪੰਜਾਬੀ ਬੰਦਾ ਜਗ੍ਹਾ ਨਹੀਂ ਲੈ ਸਕਦਾ ਜੀਐਨਕੇ ਜੇ ਅਸੀਂ ਜਲਦੀ ਵਿੱਚ ਪੰਜਾਬ ਦਾ ਬੰਦਾ ਜਗ੍ਹਾ ਨਹੀਂ ਲੈ ਸਕਦਾ ਹਰਿਆਣਾ ਦਾ ਬੰਦਾ ਜਗ੍ਹਾ ਨਹੀਂ ਲੈ ਸਕਦਾ ਸਿਰ ਪੰਜਾਬ ਦੇ ਵਿੱਚ ਪਠਾਨਕੋਟ ਦੇ ਵਿੱਚ ਕਿਉਂ ਅਦਰ ਬੰਦਾ ਜਿਹੜਾ ਮੂੰਹ ਚੁੱਕ ਕੇ ਇੱਥੇ ਆ ਜਾਂਦਾ ਹੈ ਮੈਂ ਪ੍ਰਸ਼ਾਸਨ ਨੂੰ ਕਹਿੰਦਾ ਹਾਂ ਹਾਲੇ ਵੀ ਜਾਗ ਲਓ ਜਾਗ ਲਓ ਔਰ ਜਦੋਂ ਮੌਸਮ ਹੋਰ ਜ਼ਿਆਦਾ ਖਰਾਬ ਹੋ ਜਾਏਗਾ ਸਾਰੇ ਵਸੇ ਮੁਸ਼ਕਲ ਹੋ ਜਾਨੀ ਹੈ। ਮੈਂ ਖਾਸ ਕਰਕੇ ਪ੍ਰਸ਼ਾਸਨ ਨੂੰ ਇੱਕ ਰਿਕੁਐਸਟ ਕਰਨਾ ਚਾਹੁੰਦਾ ਜਿੰਨੇ ਵੀ ਸ਼ਹਿਰ ਦੇ ਵਿੱਚ ਬੰਗਲਾਦੇਸ਼ੀ ਇਹ ਜਿੰਨੇ ਭੱਜੇ ਆਏ ਹੋਏ ਆ ਜਾਂ ਮੁਸਲਮਾਨ ਆਏ ਹੋਏ ਆ ਇਹਨਾਂ ਦੇ ਆਧਾਰ ਕਾਰਡ ਚੈੱਕ ਕੀਤੇ ਜਾਏ। ਜਿਨ੍ਹਾਂ ਨੇ ਦੋ-ਦੋ ਆਧਾਰ ਕਾਰਡ ਤਾਂ ਇਹਨਾਂ ਦੀ ਕਾਨੂੰਨੀ ਕਾਰਵਾਈ ਇਹਨਾਂ ਦੇ ਕੀਤੀ ਜਾਵੇ। ਪਰ ਜਿਨ੍ਹਾਂ ਨੇ ਇਹਨਾਂ ਦੇ ਆਧਾਰ ਕਾਰਡ ਦੋ-ਦੋ ਬਣਾਏ ਹੋਏ ਆ ਉਹਨਾਂ ਦੇ ਵੀ ਕੀਤੀ ਕਾਰਵਾਈ ਛੇੜੇ ਤੇ ਕੀਤੀ ਜਾਵੇ। ਇਹ ਪੰਜਾਬ ਨੂੰ ਕਿਹਦੇ ਰਗਲਾ ਪੰਜਾਬ ਇਹ ਰਗਲਾ ਪੰਜਾਬ ਬਣਾਣਾ ਉਸ ਮਾਂ ਨੂੰ ਪੁੱਛ ਕੇ ਦੇਖੋ ਜਿਹਨੇ 9 ਮਹੀਨੇ ਆਪਣਾ ਬੱਚਾ ਢਿੱਡ 'ਚ ਰੱਖ ਕੇ 5 ਸਾਲ ਬਾਦੋਂ ਇਹ ਦੇਖਿਆ ਉਹਨੇ ਦਸ ਬੱਲੇ ਮੈਨੂੰ ਉਹ ਪੰਜਾਬ ਪੰਜਾਬੀ ਜਿਹੜਾ ਆ ਪੰਜਾਬੀ ਦੇ ਨਾਲ ਖੜਦਾ ਆ ਪਰ ਇੱਧੇ ਜੈ ਇੰਦਾ ਦਾ ਮੋਲ ਜਿਹੜਾ ਆ ਨਾ ਬਣਾਓ ਉਹਨੇ ਪਠਾਨਕੋਟ ਪੂਰੇ ਪੰਜਾਬ ਦੇ ਲੋਕਾਂ ਨੂੰ ਵੀ ਪ੍ਰੈਸ ਕਰਦਾ ਪੇਰੈਂਟਸ ਨੂੰ ਕਿ ਆਪਣੇ ਬੱਚਿਆਂ ਨੂੰ ਸਕੂਲ ਆਪ ਚੱਟਣ ਜਾਓ ਔਰ ਆਪ ਲੈਣ ਜਾਓ ਆਪਣੀ ਸੇਫਟੀ ਲਈ ਆਪ ਕਰ ਸਜੋ ਪ੍ਰਸ਼ਾਸਨ ਦੇ ਜਿਹੜੇ ਆ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਪੈ ਰਹੇ ਆ ਸਾਲਸਾ ਵਾਇਦ ਉਸਕੇ ਪਤੇ ਅਜ ਬਡਾਨਕੋੜੇ ਖੇ ਲੋ ਉੱਚੇ ਨੌਜਵਾਨਾਂ ਨੇ ক্রিকেট ਕੈਂਡਲ ਮਾਰ ਸਜਾਇਆ ਜਿਸ ਨੂੰ ਇਸ ਦਾ ਮੁੱਖ ਵਿਸ਼ਾ ਬੱਚੇ ਨਾਲ ਹੋਇਆ ਬਦਤਕਾਰ ਹੈ ਅਤੇ ਮੈਂ ਉੱਚੇ ਪ੍ਰਸ਼ਾਸਨ ਨੂੰ ਬਡਾਨਕੋੜੇ ਦੇ ਨਿਵਾਸੀਆਂ ਪ੍ਰਸ਼ਾਸਨ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਆਪਣੇ ਨੇੜੇ-ਨੇੜੇ ਕਿੱਥੇ ਵੀ ਕੋਈ ਬਿਆ ਰੇੜੀ ਲਗਾਉਂਦਾ ਜਾਂ ਕੋਈ ਵੀ ਕਾਰਜ ਕਰਦਾ ਤੁਸੀਂ ਪੰਜਾਬੀਆਂ ਨੂੰ ਪਾਇਟੀ ਦਿਓ ਪੰਜਾਬੀਆਂ ਤੋਂ ਰਾਸ਼ ਨੂੰ ਪੰਜਾਬੀਆਂ ਤੋਂ ਰੇੜੀਆਂ ਦਫਾਓ ਭਈਆਂ ਨੂੰ ਜਿੰਨਾ ਤੁਸੀਂ ਘੱਟ ਬਲੌਗ ਵਿੱਚ ਘੱਟ ਸਰਵਾਈਵ ਹੋਣਗੇ ਸੋ ਬੇਨਤੀ ਜਿਵੇਂ ਪਿਛੇ ਹੀ ਤੁਸੀਂ ਦੇਖਿਆ ਪਾਕਿਸਤਾਨ ਨਾਲ ਸਾਡੀ ਲੜਾਈ ਲੱਗਦੀ ਆ ਇਹ ਭਈਆ ਸਮਾ ਸਭ ਤੋਂ ਪਹਿਲਾਂ ਪੰਜਾਬ ਪਠਾਨਕੋਟ ਪੰਜਾਬ ਨੂੰ ਪੂਰੇ ਨੂੰ ਮਰਨ ਲਈ ਛੱਡ ਗਿਆ ਆਪਣੇ ਬਿਹਾਰ ਨੂੰ ਭਜਦਾ ਹੈ ਫੂਨ ਪਿੱਛੇ ਦੀ ਪੰਜਾਬ ਹੜਾ ਦੀ ਮਾਰ ਵਿੱਚ ਆਇਆ ਜਿਵੇਂ ਹੀ ਪੰਜਾਬ ਹੜਾ ਦੀ ਮਾਰ ਵਿੱਚ ਆਇਆ ਵਿਧਾਨੇ ਸਟੇਸ਼ਨ ਤੇ ਭਈਆ ਰੇਨਾਂ ਭਰ ਭਰ ਕੇ ਦਿੱਕਤੀ ਬਿਹਾਰ ਨੂੰ ਗਈਆਂ ਤੂੰ ਮੇਰੀ ਸੂਚੇ ਪੰਜਾਬੀ ਵਾਸੀਆਂ ਨੂੰ ਬੇਨਤੀ ਹੈ ਉਹ ਸਮੁੱਚੇ ਹਿੰਦੁਸਤਾਨ ਨੂੰ ਬੇਨਤੀ ਹੈ ਇਹ ਸਭ ਭਈਆਂ ਨੂੰ ਗੱਠ ਪਾ ਲਈ ਜਾਏ ਜੇ ਨਿਹੰਗ ਸਿੰਘ ਜਦ ਦੇ ਬੰਦੀਆਂ ਆਪਣੇ ਪੈਰਾ ਜਾਈਆਂ ਕਿਸ ਦਾ ਹੱਥ ਪੈਰ ਵਟਿਆ ਗਿਆ ਤੇ ਸਾਨੂੰ ਨਾ ਕਿਹਾ ਜਾਏ ਕਿ ਤੁਸੀਂ ਕੇ ਬੰਦੇ ਨਾਲ ਨਜਾਇਜ਼ ਕੀਤੀ ਗਈ ਕਿਉਂਕਿ ਜਦੋਂ ਨਿਹੰਗ ਸਿੰਘ ਕਾਨੂੰਨ ਆਪ ਬਣਾਉਂਦਾ ਆ ਆਪ ਉਸ ਨੂੰ ਸਜ਼ਾ ਦਿੰਦਾ ਫਿਰ ਇਹੀ ਪ੍ਰਸ਼ਾਸਨ ਨਿਹੰਗ ਸਿੰਘਾਂ ਨੂੰ ਮਾੜਾ ਕਹਿੰਦਾ ਕਿ ਤੁਸੀਂ ਅੱਜ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਿਆ ਸੋ ਕਿਉਂ ਨਹੀਂ ਇਸ ਬੱਚੇ ਦੀ ਕਾਰਵਾਈ ਪਈ ਅੱਜ ਕਿੰਨੇ ਦਿਨ ਹੋ ਗਿਆ ਕਿੰਨੀ ਜਗ੍ਹਾ ਤੇ ਨੀ ਜਗ੍ਹਾ ਤੇ ਰੋਸ਼ਮਜਾਰੇ ਹੋ ਰਿਹਾ ਪਰ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਸੁੱਤੀ ਪਈ ਹੈ ਅੱਜ ਭਗਵੰਤ ਮਾਨ ਦਾ ਬਿਆਨ ਆਂਦਾ ਕਿ ਭਈਆਂ ਨੂੰ ਪੰਜਾਬ ਚ ਨਹੀਂ ਕਰ ਸਕਦੇ ਕਿਉਂ ਨਹੀਂ ਕਰ ਸਕਦੇ ਪੰਜਾਬ ਚ ਜਦ ਤੁਸੀਂ ਹਿਮਾਚਲ ਤੇ ਪੰਜਾਬੀ ਜਗ੍ਹਾ ਨਹੀਂ ਲੈ ਸਕਦਾ ਜੰਮੂ ਤੇ ਜਗ੍ਹਾ ਨਹੀਂ ਲੈ ਸਕਦਾ ਪੰਜਾਬ ਕੋਈ ਧਰਮਸ਼ਾਲਾ ਨਹੀਂ ਹੈ ਕਿ ਕੋਈ ਕਿਤੋਂ ਵੀ ਮੂੰਹ ਚੋਕੇ ਵੀਰ ਬੇਟੀ ਲੈ ਕੇ ਪੰਜਾਬ ਚ ਆ ਜੇ ਸੋ ਤੁਸੀਂ ਬੇਨਤੀ ਆ ਅੱਜ ਜਾਗ ਜੋ ਵਰਨਾ ਪੰਜਾਬ ਇੰਡੀਆ ਰਿਹਾ ਹਲਾਤ ਨੇਪਾਲ ਦੇ ਵਰਗੇ ਹੋ ਗਿਆ ਰੇਣਾ ਮੰਤਰੀਆਂ ਨੂੰ ਕਿਰਪਾ ਕੱਢ ਕੱਢ ਪਹੁੰਚਾਇਆ ਜਾਏਗਾ ਦਿੱਲੀ ਦੀ ਬੇਨਤੀ ਪਰਵਾਨ ਕਰਨਾ ਵਾਹਿਗੁਰੂ ਜੀ ਦਾ ਫਾਲਸਾ ਵਾਹਿਗੁਰੂ ਭਈਆ ਪੰਜਾਬ